Gurjeet Singh ji ਤੇ ਬਾਬਾ ਲੱਖਾ ਸਿੰਘ ਜੀ, ਇਹ ਮਹਾਂਪੁਰਖ ਜਿਹੜੇ ਨੇ, ਮੈਂ ਹੁਣ ਤੋਂ ਨਹੀਂ, ਤਕਰੀਬਨ ਬਾਬਾ ਕੁੰਦਨ ਸਿੰਘ ਜੀ ਹੋਰਾਂ ਤੋਂ ਲੈ ਕੇ 40-50 ਸਾਲ ਹੋ ਗਏ ਨੇ ਇਸ ਅਸਥਾਨ ਤੇ ਸਮੇਂ-ਸਮੇਂ ਸਿਰ ਦਰਸ਼ਨ ਕਰਦਾ। ਜੇ ਕੋਈ ਵੀ ਕਿਸੇ ਨੂੰ ਕੋਈ ਸ਼ਿਕਾਇਤ ਹੈ ਤੇ ਉਹ ਅਕਾਲ ਤਖਤ ਸਾਹਿਬ ਤੇ ਜਾਵੇ, ਜੋ ਸਾਡੀ ਧਾਰਮਿਕ ਮਰਿਆਦਾ ਹੈ। ਜੇ ਕਿਸੇ ਨੂੰ ਕੋਈ ਸੰਪਰਦਾ ਦੇ ਵਿੱਚ ਜੇ ਕਿਸੇ ਦੇ ਬਾਣਾ ਪਾਇਆ ਹੋਇਆ ਤੇ ਉਹ ਆਪਣੀ ਜਾ ਕੇ ਮੁਖੀ ਨਾਲ ਗੱਲ ਕਰੇ। ਮੁਖੀ ਜਿਹੜਾ ਇਹ ਸੰਪਰਦਾਵਾਂ ਦੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਕਰੂਗਾ। ਮੈਂ ਕਦੇ ਵੀ ਭਾਵੇਂ ਬਾਬਾ ਜੀ ਜੇ ਕੋਈ ਵੀ ਮਹਾਂਪੁਰਖ, ਪਹਿਲੀ ਗੱਲ ਤੇ ਇਹੋ ਜਿਹੀ ਕਿਤੇ ਵੀ ਹੈ ਹੀ ਨਹੀਂ, ਉਹ ਮਹਾਂਪੁਰਖਾਂ ਦੇ ਜਿਹਨੇ ਗਲਤੀ ਕੀਤੀ ਸੀ ਉਹ ਅੰਦਰ ਹੈ। ਇਹ ਮਹਾਂਪੁਰਖ ਜਿਹੜੇ ਨੇ ਇਹਨਾਂ ਤੇ ਅਪਾਰ ਕਿਰਪਾ ਹੈ, ਇਹ ਜਰੀ ਨਹੀਂ ਜਾਂਦੀ। ਜਿਹੜੀ ਵਡਿਆਈ ਹੈ ਨਾ, ਇਹ ਵਡਿਆਈ ਜਿਹੜੀ ਜਰੀ ਨਹੀਂ ਜਾ ਰਹੀ, ਇਸ ਕਰਕੇ ਜਿਹੜੇ ਉਹ ਲੋਕੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਨੇ। ਮੈਨੂੰ ਇਹ ਵੀ ਬਹੁਤ ਖੁਸ਼ੀ ਹੈ ਕਿ ਜਿਹੜੇ ਤਿੰਨੇ ਮਹਾਂਪੁਰਖ ਜਿਹੜੇ ਨੇ ਇਕੱਤਰਤਾਈ ਦੇ ਨਾਲ ਅੱਜ ਆਪਾਂ ਸਾਰੇ ਖੜ੍ਹੇ ਹਾਂ ਤੇ ਇਕੱਤਰਤਾਈ ਦੇ ਨਾਲ ਹੀ ਸਾਰੇ ਕਾਰਜ ਰਾਸ ਹੁੰਦੇ ਨੇ। ਜਿਹੜੇ ਲੋਕ ਨਿੰਦਕ ਨੇ ਉਹ ਸਾਵਧਾਨ ਜ਼ਰੂਰ ਹੋ ਜਾਣ, ਉਹ ਕਦੇ ਵੀ ਬਖਸ਼ੇ ਨਹੀਂ ਜਾਣਗੇ। ਤੇ ਨਾ ਉਹਨਾਂ ਦਾ ਸਰਕਾਰੇ ਦਰਬਾਰੇ ਖਾਲਸਾ ਖੁਦ ਖੁਦਾ ਖੁਦਾਏ, ਆਨ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹੇ। ਤੇ ਕਦੇ ਵੀ ਇਹ ਖਾਲਸੇ ਦੀ ਜਿਹੜੀ ਹੈ ਸ਼ਾਨ ਹੈ ਮਹਾਂਪੁਰਖ ਜਿਹੜੇ ਨੇ। ਸੋ ਕੋਈ ਵੀ ਕਿਸੇ ਨੂੰ ਗੁੱਸਾ, ਗਿਲਾ ਜਾਂ ਕੋਈ ਨਾਰਾਜ਼ਗੀ ਹੈ, ਉਹ ਜ਼ਰੂਰ ਅਕਾਲ ਤਖਤ ਸਾਹਿਬ ਤੇ, ਤੇ ਜਿਹੜੇ ਆਪਦੇ ਕੋਈ ਵੀ ਕਿਸੇ ਦਲ ਨਾਲ ਸੰਬੰਧ ਰੱਖਦਾ ਉਹ ਉੱਥੇ ਜ਼ਰੂਰ ਗੱਲ ਕਰੇ। ਪਰ ਜਿਹੜਾ ਮਹਾਂਪੁਰਖਾਂ ਦੇ ਖਿਲਾਫ ਬੋਲਣਾ ਜਾਂ ਕੋਈ ਨੈੱਟ ਤੇ ਗੱਲਬਾਤ ਗਲਤ ਇਲਜ਼ਾਮ ਲਾਉਣੇ, ਉਹ ਬਹੁਤ ਹੀ ਕੋਈ ਵੀ ਉਹਨੂੰ ਸਹਿਣ ਨਹੀਂ ਕਰ ਸਕਦਾ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਇਹ ਜਿਹੜਾ ਸਿੱਖੀ ਦਾ ਕੇਂਦਰ ਹੈ, ਜਿੱਥੋਂ ਸੇਧ ਮਿਲਦੀ ਹੈ, ਜਿੱਥੇ ਕੋਈ ਵੀ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਵੀ ਆਉਣ, ਇੱਥੇ ਇਹੋ ਜਿਹਾ ਕੋਈ ਵੀ ਸਿੰਘ ਨਹੀਂ ਕੋਈ ਜਿਹੜਾ ਕਦੇ ਵੀ ਕੋਈ ਗਲਤ ਕੋਈ ਕੰਮ ਕਰ ਜਾਊਗਾ। ਤੇ ਜੇ ਕੋਈ ਇਹੋ ਜਿਹਾ ਹੋਊਗਾ, ਉਹ ਜਿਹੜਾ ਖਾਲਸਾ ਪੰਥ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਮਾਫ ਨਹੀਂ ਕਰਦੀਆਂ। ਪਰ ਨਾਲ ਜਿਹੜਾ ਜੇ ਕੋਈ ਇਹਨਾਂ ਮਹਾਂਪੁਰਖਾਂ ਦੇ ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਪਵਿੱਤਰ ਸੇਵਾਵਾਂ ਨੇ, ਉਹਨਾਂ ਦੇ ਜਿਹੜਾ ਖਿਲਾਫ ਬੋਲਣਾ ਉਹ ਬਹੁਤ ਹੀ ਘਟੀਆ ਕੰਮ ਹੈ। ਦੇਹ ਸ਼ਿਵਾ ਬਰ ਮੋਹੇ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸੋ ਜਬ ਜਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੈ ਗੁਣ ਤੋਹੇ ਉਚਰੋ। ਜਬ ਆਪ ਕੀ ਔਧ ਨਿਧਾਨ ਬਣੈ, ਅਤਿ ਹੀ ਰਣ ਮੈਂ ਤਬ ਜੂਝ ਮਰੋ। ਸੋ ਨਾਲ ਹੀ ਬੇਨਤੀ ਹੈ, ਮਹਾਂਪੁਰਖਾਂ ਨੇ ਸੇਵਾ ਦੇ ਵਿੱਚ ਜਾਣਾ ਬਾਬਾ ਗੁਰਜੀਤ ਸਿੰਘ ਜੀ ਹੋਰਾਂ ਨੇ, ਤੇ ਜਿਹੜੀ ਅੱਜ ਆਪਾਂ ਗੱਲ ਕਰਨੀ ਹੈ ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਕਰ ਰਿਹਾ, ਤੇ ਮਹਾਂਪੁਰਖਾਂ ਦੇ ਵੱਲ ਜਿਹੜਾ ਕੋਈ ਵੀ ਅੱਖ ਚੁੱਕ ਕੇ ਦੇਖੂਗਾ ਤੇ ਉਹਦਾ ਜਿਹੜਾ ਕਦੇ ਵੀ ਭਲਾ ਨਹੀਂ ਹੋਵੇਗਾ ਤੇ ਨਾ ਉਹਨੂੰ ਕਦੇ ਵੀ ਖਾਲਸਾ ਪੰਥ ਮਾਫ ਕਰੂਗਾ।